ਵੱਡੀ ਖਬਰ ਹੁਸ਼ਿਆਰਪੁਰ ਸ਼ਹਿਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ haryana ਦੇ ਪਲਵਲ ਨਜ਼ਦੀਕ ਵਾਪਰੇ ਇੱਕ ਭਿਆਨਕ ਹਾਦਸੇ 'ਚ ਗਿਆਰਾਂ ਵਿਅਕਤੀਆਂ ਦੀ ਮੌਤ ਹੋ ਜਾਣ ਦੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਤੇ ਮ੍ਰਿਤਕਾਂ 'ਚ ਪੰਜ ਤੋਂ ਛੇ ਵਿਅਕਤੀ ਹੁਸ਼ਿਆਰਪੁਰ ਸ਼ਹਿਰ ਦੇ ਦੱਸੇ ਜਾ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ ਉਸ ਵਕਤ ਵਾਪਰਿਆ ਜਦੋਂ ਵੱਖ-ਵੱਖ ਧਾਰਮਿਕ ਧਾਮਾਂ ਦੀ ਯਾਤਰਾ ਕਰਨ ਤੋਂ ਬਾਅਦ bus ਵਾਪਸ ਪਰਤ ਰਹੀ ਸੀ, ਤਾਂ ਜਦੋਂ ਪਲਵਲ ਨਜ਼ਦੀਕ ਪਹੁੰਚੀ ਤਾਂ bus ਅੱਗ ਦੀ ਲਪੇਟ 'ਚ ਆ ਗਈ ਤੇ ਅੱਗ ਇੰਨੀ ਕੁ ਜ਼ਿਆਦਾ ਤੇਜ਼ੀ ਨਾਲ ਫੈਲ ਗਈ ਕਿ bus ਵਿੱਚ ਸਵਾਰ ਲੋਕਾਂ ਨੂੰ ਬਾਹਰ ਨਿਕਲਣ ਤੱਕ ਦਾ ਵੀ ਮੌਕਾ ਨਹੀਂ ਮਿਲਿਆ ਤੇ ਦੇਖਦੇ ਹੀ ਦੇਖਦੇ bus ਵਿੱਚ ਚੀਕ ਚਿਹਾੜਾ ਮਚ ਗਿਆ ਤੇ bus ਵਿੱਚ ਸਵਾਰ ਸੱਠ ਦੇ ਕਰੀਬ ਵਿਅਕਤੀਆਂ ਚੋਂ ਗਿਆਰਾਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਿਨ੍ਹਾਂ ਚੋਂ ਪੰਜ ਤੋਂ ਛੇ ਮ੍ਰਿਤਕ ਹੁਸ਼ਿਆਰਪੁਰ ਸ਼ਹਿਰ ਦੇ ਦੱਸੇ ਜਾ ਰਹੇ ਨੇ ਤੇ ਇਹ ਸਾਰੇ ਮ੍ਰਿਤਕ ਹੁਸ਼ਿਆਰਪੁਰ ਸ਼ਹਿਰ ਦੇ ਵੱਖ-ਵੱਖ ਮੁਹੱਲਿਆਂ ਦੇ ਹੀ ਰਹਿਣ ਵਾਲੇ ਨੇ। ਜਾਣਕਾਰੀ ਮੁਤਾਬਕ ਇਹ bus ਬੀਤੀ ਦਸ ਮਈ ਨੂੰ ayudhya ਅਤੇ ਵਰਿੰਦਾਵਨ ਸਮੇਤ ਵੱਖ-ਵੱਖ ਧਾਰਮਿਕ ਅਸਥਾਨਾਂ ਦੇ ਦਰਸ਼ਨਾਂ ਨੂੰ ਗਈ ਸੀ, ਜਿਸ ਵਿੱਚ ਸੱਠ ਦੇ ਕਰੀਬ ਸ਼ਰਧਾਲੂ ਸਵਾਰ ਸਨ ਤੇ ਸਾਰੇ ਸ਼ਰਧਾਲੂ ਹੁਸ਼ਿਆਰਪੁਰ, ਲੁਧਿਆਣਾ ਅਤੇ ਚੰਡੀਗੜ੍ਹ ਦੇ ਰਹਿਣ ਵਾਲੇ ਸਨ। ਤੇ ਜਦੋਂ ਬੀਤੀ ਰਾਤ ਕਰੀਬ ਡੇਢ ਵਜੇ bus ਨੂੰ ਅਚਾਨਕ ਅੱਗ ਲੱਗੀ ਤਾਂ ਇਹ ਹਾਦਸਾ ਵਾਪਰ ਗਿਆ। ਹੁਸ਼ਿਆਰਪੁਰ ਸ਼ਹਿਰ ਦੇ ਮ੍ਰਿਤਕਾਂ 'ਚ ਇੱਕ ਪਰਿਵਾਰ ਦੇ ਤਿੰਨ ਮੈਂਬਰ ਵੀ ਸ਼ਾਮਲ ਨੇ। ਜਿਵੇਂ ਇਸ ਖਬਰ ਦੀ ਹੁਸ਼ਿਆਰਪੁਰ ਵਾਸੀਆਂ ਨੂੰ ਸੂਚਨਾ ਮਿਲੀ ਤਾਂ ਸਾਰੇ ਹੀ ਹੁਸ਼ਿਆਰਪੁਰ ਸ਼ਹਿਰ 'ਚ ਸੋਗ ਦੀ ਲਹਿਰ ਦੌੜ ਗਈ। ਹੁਸ਼ਿਆਰਪੁਰ news ਦੇ ਨਾਲ chetan kashyap ਦੀ ਰਿਪੋਰਟ।
मेरा नाम सुनीता शर्मा। हम लोग hoshiarpur से bus लेके आए, हमारे चाचा जी लेके आते हैं। तो हम लोग पहले मथुरा, वृंदावन, ayudhya, इलाहाबाद, फिर बनारस, फिर इसके बाद फिर से हम यहाँ वृंदावन आ गए। तो वह रात के हमने जाना था, तो वही पौने के दो बजे ये आग लग गई। बस फिर हमें अंदर तो कुछ पता ही नहीं चल रहा था कि क्या हो रहा है। इतना धुआं था कि सांस घुट रही थी। बस शीशे खोल के तोड़ के बस कैसे बाहर निकल रहे थे। सबको खुद की बड़ी अपनी अपनी जान बचाने के लिए ही सब भाग रहे थे। कुछ समझ में नहीं आ रहा था कि क्या करें। बाहर आके सब गाड़ी वालों से सबने हेल्प मांगी, मगर किसी गाड़ी वालों ने, किसी ने हेल्प नहीं की, किसी ने नहीं हेल्प की।
मौत हुई है, कितने लोगों की मौत?
ये हमें नहीं मालूम, इतना हमें नहीं मालूम, मगर कुछ लोग हमारे अपने फैमिली मेंबर हैं, वो चले गए।
ਸਾਨੂੰ ਸਵੇਰੇ ਕੋਈ ਸੱਤ ਕੁ ਵਜੇ ਪਤਾ ਲੱਗਿਆ ਵੀ ਇਹ ਰਕੇਸ਼ ਕੁਮਾਰ ਜੀ bus ਲੈ ਕੇ ਹਰ ਸਾਲ ਅ, ayudhya ਔਰ ਵਰਿੰਦਾਵਨ ਜਾਂਦੇ ਨੇ। ਇਸ ਸਾਲ ਵੀ ਚਾਰ ਕੁ ਦਿਨ ਹੋਏ ਪਹਿਲੇ bus ਲੈ ਕੇ ਗਏ ਹੈਗੇ ਆ ਤੇ ਰਾਤੀ ਸਵੇਰੇ ਸਾਨੂੰ ਸੱਤ ਵਜੇ ਫੋਨ ਆਇਆ ਵੀ ਇੱਦਾਂ ਦਾ ਉਹਨਾਂ ਦੀ bus ਨੂੰਹ ਦੇ ਕੋਲ, haryana ਪਲਵਲ ਦੇ ਕੋਲ bus ਨੂੰ ਅੱਗ ਲੱਗੀ, ਜਿਹਦੇ ਵਿੱਚ ਰਕੇਸ਼ ਕੁਮਾਰ ਜੀ ਦੇ ਪਰਿਵਾਰ ਦੇ ਉਹਨਾਂ ਦਾ ਬੇਟਾ, ਉਹਨਾਂ ਦੀ ਮਿਸਿਸ ਔਰ ਸਾਡੇ ਨਾਲ ਉਹਨਾਂ ਦੇ ਇੱਕ ਗੁਆਂਢੀ ਸੀਗੇ ਉਹ, ਔਰ ਇਹਨਾਂ ਦੀ ਇੱਕ ਭਤੀਜੀ ਰਕੇਸ਼ ਕੁਮਾਰ ਜੀ ਦੀ, ਉਹਨਾਂ ਦੀ ਡੈਥ ਹੋ ਚੁੱਕੀ ਹੈ bus ਦੇ ਵਿੱਚ।
ਕਿੰਨੇ ਕੁ ਬੰਦੇ ਇੰਜਰਡ ਹੋਏ ਜੀ?
ਗਿਆਰਾਂ ਬੰਦੇ ਦੀ ਡੈਥ ਹੋ ਚੁੱਕੀ ਹੈ ਜੀ ਔਰ ਇੱਕ ਦੋ ਬੰਦੇ ਜ਼ਿਆਦਾ ਸੀਰੀਅਸ ਹੈਗੇ ਆ ਤੇ ਬਾਕੀ ਬੰਦੇ ਜਿਹੜੇ ਕਾਫੀ ਇੰਜਰਡ ਹੈਗੇ ਆ।
ਕਿੰਨੇ ਦਿਨ ਹੋ ਗਏ ਸੀ ਇਹਨਾਂ ਨੂੰ ਇੱਥੋਂ ਗਿਆ ਨੂੰ?
ਤੇ ਸਰ ਚਾਰ ਚਾਰ
ਦਸ ਤਰੀਕ ਨੂੰ ਸ਼ੁੱਕਰਵਾਰ ਨੂੰ ਗਏ।
ਮੈਕਸਿਮਮ ਸਾਰੇ ਹੁਸ਼ਿਆਰਪੁਰ ਦੇ ਬੰਦੇ?
ਸਾਰੇ ਹੁਸ਼ਿਆਰਪੁਰ ਦੇ ਬੰਦੇ ਆ ਜੀ।
ਇੱਥੋਂ ਮਥੁਰਾ।
ਅਲੱਗ-ਅਲੱਗ ਫੈਮਲੀਆਂ ਨੇ ਕਿ ਇੱਕੋ ਫੈਮਿਲੀ ਦੇ ਬੰਦੇ?
ਅਲੱਗ-ਅਲੱਗ ਫੈਮਿਲੀ ਦੇ ਆ।
ਠੀਕ ਹੈ, ਤੁਹਾਨੂੰ ਕਿੰਨੇ ਕੁ ਵਜੇ ਫੋਨ ਆਇਆ ਵੀ ਇਹ- ਇਸ ਘਟਨਾ ਬਾਰੇ?
ਸਵੇਰੇ ਸਾਨੂੰ ਸੱਤ ਵਜੇ ਦੇ ਕਰੀਬ ਪਤਾ ਲੱਗਾ ਜੀ।
ਠੀਕ ਹੈ, ਤੇ ਕਿਹਨਾਂ ਵੱਲੋਂ ਲੈ ਕੇ ਜਾਂਦੇ ਇਹ ਬੱਸ, ਕੌਣ ਲੈ ਕੇ ਜਾਂਦਾ?
ਇਹ ਰਕੇਸ਼ ਕੁਮਾਰ ਜੀ ਹਰ ਸਾਲ ਬੱਸ ਲੈ ਕੇ ਆਉਂਦੇ ਸੀਗੇ।
ਠੀਕ ਹੈ, ਤੇ ਇਸ ਟਾਈਮ ਆਪਾਂ ਕਿਹਨਾਂ ਦੇ ਘਰ ਖੜੇ ਹਾਂ?
ਅਸੀਂ ਇਸ ਵੇਲੇ ਰਕੇਸ਼ ਕੁਮਾਰ ਜੀ ਦੇ ਘਰ ਖੜੇ ਹਾਂ ਜੀ।
ਠੀਕ ਹੈ, ਇਹਨਾਂ ਵੱਲੋਂ ਹੀ ਸਾਰਾ ਜੋ ਵੀ ਬੱਸ ਲੈ ਕੇ ਜਾਂਦੇ, ਸੇਵਾ ਇਹਨਾਂ ਵੱਲੋਂ ਕੀਤੀ?
ਜੋ ਹਾਂਜੀ, ਸੇਵਾ ਵਗੈਰਾ ਜੋ ਵੀ ਹੁੰਦੀ ਹੈ, ਹਰ ਸਾਲ ਤਕਰੀਬਨ ਕੋਈ ਦਸ ਤੋਂ ਬਾਰਾਂ ਸਾਲ ਹੋ ਗਏ ਇਹਨਾਂ ਨੂੰ ਲਗਾਤਾਰ ਹਰ ਸਾਲ ਬੱਸ ਲੈ ਕੇ ਜਾਂਦੇ ਆ।
ਦੱਸਿਆ ਜਾ ਰਿਹਾ ਕਿ ਜਿਹੜੀ ਬੱਸ ਆ ਉਹ ਸੀਐਨਜੀ ਸੀ ਜਿਸ
ਸੀਐਨਜੀ, ਹਾਂਜੀ। ਇਹਨਾਂ ਨੂੰ ਬੱਸ 'ਚ ਕਹਿੰਦੇ ਅੱਗ ਲੱਗੀ ਹੈ, ਜਿਹੜੀ ਪਿੱਛੋਂ ਕੋਈ ਦੱਸਦਾ ਵੀ ਆਇਆ, ਬੱਸ ਵਾਲੇ ਨੇ ਬੱਸ ਰੋਕੀ ਨਹੀਂ, ਤਕਰੀਬਨ ਦਸ ਕਿਲੋਮੀਟਰ ਤੱਕ ਬੱਸ ਲੈ ਗਿਆ। ਅੱਗੇ ਜਾ ਕੇ ਫਿਰ ਉਹਨੂੰ ਪਤਾ ਲੱਗਿਆ ਪਿੱਛੇ ਬੱਸ ਲੱਗੀ ਹੈ, ਅੱਗ ਲੱਗੀ ਹੋਈ ਹੈ। ਇੰਨੀ ਦੇਰ 'ਚ ਜਦ ਵੀ ਬੱਸ ਜ਼ਿਆਦਾ ਅੱਗ ਭੜਕ ਗਈ, ਇਹਨਾਂ ਦਾ ਬੇਟਾ ਜਿਹੜਾ ਗੌਤਮ ਹੈ, ਉਹ ਸਵਾਰੀ ਨੂੰ ਬਚਾਉਂਦੇ ਹੋਏ ਤੇ ਉਹਨਾਂ ਨੇ ਦਸ ਅੱਠ ਦਸ ਬੰਦੇ ਬਾਹਰ ਕੱਢੇ ਆ, ਬਚਾਉਂਦੇ ਬਚਾਉਂਦੇ ਉਹ ਬੱਸ ਦੇ ਵਿੱਚ ਫਸ ਗਿਆ ਤੇ ਦੁਬਾਰਾ ਉੱਥੋਂ ਬਾਹਰ ਨਹੀਂ ਨਿਕਲ ਪਾਇਆ।
ਗੌਤਮ ਮੈਰਿਡ ਕਿ ਅਨਮੈਰਿਡ?
ਉਹ ਮੈਰਿਡ ਹੈ ਸਰ।
ਕਿੰਨੇ ਬੱਚੇ ਉਹਨਾਂ ਦੇ?
ਉਹਨਾਂ ਦਾ ਬੱਚਾ ਕੋਈ ਨਹੀਂ ਹੈ ਸਰ ਫਿਲਹਾਲ। ਪੰਜ ਸਾਲ ਪੰਜ ਸਾਲ ਹੋ ਗਏ, ਪੰਜ ਸਾਲ ਹੋ ਗਏ ਆ, ਬੱਚਾ ਨਹੀਂ ਹੈਗਾ ਉਹਨਾਂ ਦਾ।
ਤੁਸੀਂ ਦੱਸਿਆ ਕਿ-
ਤੇ ਹੁਣ ਪਰਿਵਾਰਕ ਮੈਂਬਰ ਜਿਹੜੇ ਹੈਗੇ ਆ, ਗਏ ਹੋਏ ਹੈਗੇ?
ਹਾਂਜੀ, ਉਹਨਾਂ ਦੇ ਨਾਲ ਸਾਰੇ ਗਏ ਹੋਏ ਜੀ ਉੱਥੇ।
ਤੁਸੀਂ ਕਿਹਾ ਕਿ ਦਸ ਤਰੀਕ ਦੇ ਗਏ ਹੋਏ ਨੇ, ਕਿਹਨਾਂ ਕਿਹਨਾਂ ਧਾਮਾਂ ਤੇ ਜਾਣਾ ਸੀ ਤੇ ਅੱਜ ਕਿੱਥੋਂ ਵਾਪਸ ਆ ਰਹੇ ਸੀ?
ਮਥੁਰਾ,
ਮਥੁਰਾ, ਵਰਿੰਦਾਵਨ।
ਇੱਕ ਇੱਕ ਜਣਾ ਇੱਕ ਜਣਾ ਬੋਲੋ।
ਹਾਂਜੀ, ਮਥੁਰਾ, ਵਰਿੰਦਾਵਨ, ayudhya, ਕਾਸ਼ੀ ਔਰ ਪ੍ਰਯਾਗਰਾਜ।
ਪ੍ਰਯਾਗਰਾਜ।
ਠੀਕ ਹੈ, ਤੇ ਅੱਜ ਇਹ ਵਾਪਸ ਆ ਰਹੇ ਸੀ?
ਇਹ ਹਾਂਜੀ, ਅੱਜ ਵਾਪਸ ਆ ਰਹੇ ਸੀ। ਅੱਜ ਸਵੇਰੇ ਇਹਨਾਂ ਨੇ ਸੱਤ ਵਜੇ ਦੇ ਕਰੀਬ ਪਹੁੰਚ ਜਾਣਾ ਸੀਗਾ।
ਠੀਕ।
वृंदावन मथुरा के लिए बस लेके जाते थे हर बार राकेश कुमार जी, तो इस बार भी वो ayudhya के लिए और वृंदावन के लिए गए थे। तो कल जैसे ही रात को वृंदावन से वापस आ रहे थे, पलवल के पास में नूहू जगह पड़ती है, उस नूहू के पास में बस के अंदर सीएनजी बस होने के कारण उसमें आग लग गई। तो उसकी वजह से हमारे दस ग्यारह बंदे हमारे उसी मौके ਦੇ ਵਿੱਚ ਸਾਰੇ ख़त्म हो चुके हैं। एक बहुत सीरियस है, जो न्यू मेडिकल रिसर्च सेंटर है, उसके अंदर ट्रीटमेंट चल रहा है। डॉक्टर जैन जैन हैगे, वो उनका ट्रीटमेंट कर रहे हैं।
ये पता चला हादसा कैसे हुआ?
हादसा सीएनजी बस थी, तो बस में सिलेंडर में आग लग जाने की वजह से।
और अ, बताया जा रहा है कि वहाँ पे एम्बुलेंस और fire ब्रिगेड और police बहुत ही देर से पहुंची है। जिसके कारण ये हा-
हाँ, वो किसी किसी के साथ में हमारी फ़ोन से बात हुई, जिनके साथ में फ़ोन से बात हुई, उनका कहने का मतलब था fire brigade plus police वो एक डेढ़ घंटे के बाद में ही पहुंची गई, इसलिए उसके बाद में बस में बम ब्लास्ट भी हुआ।
सभी जो फैमिली है hoshiarpur की हैं?
हाँ, hoshiarpur में आठ लोगों को कंफर्म हो रहा है कि hoshiarpur से आठ लोग बंदों की डेथ हो चुकी है। बाकी अभी श्योर पक्का नहीं हो रहा है उसमें से करे, क्योंकि जो बस गई थी कुछ लुधियाने से गए थे, फगवाड़े से गए थे, चंडीगढ़ से गए थे, मोहाली से गए थे, ये बस सारी जगह गई थी।
फिर लगता नहीं अगर fire ब्रिगेड टाइम पर पहुंच जाती तो काफ़ी जानें बच सकती?
हो सकता है कि अगर fire ब्रिगेड टाइम से अगर पहुंची होती तो हम काफ़ी लोगों की जान उसमें बचाने में कामयाबी मिलती।
पता चला कि आग लगने के कारण क्या है मेन?
अ, ऐसा पक्का श्योर नहीं हो पा रहा है, लेकिन इतना ज़रूर है कि सीएनजी बस है कि नॉर्मली ये एसी भी लगा हुआ था, तो सिलेंडर की वजह से हो सकता है ये प्रॉब्लम आई हो।
क्या ਨਾਮ ਹੈ?
ਮੇਰਾ ਨਾਮ ਸੁਰੇਸ਼ ਭਾਟੀਆ ਬਿੱਟੂ।
ਕਿਹੜਾ ਮਹੱਲਾ ਹੈ?
ਇਹ ਮਹੱਲਾ ਕਮਾਲਪੁਰਾ।
ਠੀਕ ਹੈ ਜੀ, ਕਿਆ
ਮੈਂ ਇਸ ਵਾਰਡ ਤੋਂ ਪੂਰਵ ਪਾਰਸ਼ਦ ਹਾਂ।
ਰਾਤੀ ਰਾਤੀ ਦੋ ਵਜੇ ਮੈਨੂੰ ਇੱਥੋਂ ਸਾਡੇ ਮਹੱਲੇ ਦੇ ਵਿਨੇ ਖੰਨਾ ਜੀ ਨਾਲ ਗਏ ਆ, ਉਹਨਾਂ ਦੇ ਮਿਸਿਸ ਗਏ ਆ, ਤੇ ਖੰਨਾ ਜੀ ਦਾ ਮੈਨੂੰ ਰੋਂਦਿਆਂ ਦਾ ਫੋਨ ਆਇਆ ਕਿ ਅਸੀਂ ਬਰਬਾਦ ਹੋ ਗਏ ਆ, ਕੁਛ ਨਹੀਂ ਰਿਹਾ ਸਾਡਾ। ਫਿਰ ਉਹਨਾਂ ਨੇ ਮੈਨੂੰ ਦੱਸਿਆ ਕਿ ਇਸ ਤਰ੍ਹਾਂ bus ਨੂੰ ਅੱਗ ਪੈ ਗਈ ਆ, ਤੇ ਉਹਨਾਂ ਨੇ ਮੈਨੂੰ ਕਿਹਾ ਮੈਨੂੰ ਵੀਡੀਓ ਕਾਲ ਕਰੋ। ਮੈਂ ਵੀਡੀਓ ਕਾਲ ਕੀਤੀ, ਦੇਖਿਆ bus ਦਾ ਇਹ ਹਾਲ ਸੀ ਜਿੱਦਾਂ ਬਰਨਿੰਗ ਟ੍ਰੇਨ ਦਾ ਹਾਲ ਦੇਖੀਦਾ ਨਹੀਂ, ਤੇ ਤੇ ਬਰਨਿੰਗ ਟ੍ਰੇਨ ਦਾ ਜਿੱਦਾਂ ਹਾਲ ਸੀਗਾ, bus ਦੇਖਣ ਵਾਲੀ ਸੀਗੀ ਕਿ ਜਿੱਦਾਂ ਅੱਗ ਲੱਗੀ ਸੀ bus ਨੂੰ।
ਦੱਸਿਆ ਉਹਨਾਂ ਨੇ ਕੁਛ ਵੀ ਕੀ ਕਾਰਨ?
ਕਾਰਨ ਕੋਈ ਨਹੀਂ ਪਤਾ ਲੱਗਾ। ਉਹਨਾਂ ਨੇ ਜੋ ਦੱਸਿਆ ਕਿ ਡਰਾਈਵਰ bus ਛੱਡ ਕੇ ਦੌੜ ਗਿਆ, ਪਿੱਛੋਂ ਮੋਟਰਸਾਈਕਲ ਤੇ ਕੋਈ ਮੁੰਡਿਆਂ ਨੇ ਆ ਕੇ ਦੱਸਿਆ ਕਿ ਪਿੱਛੋਂ ਤੁਹਾਡੀ bus ਦੇ ਬੈਕ ਸਾਈਡ ਤੇ ਅੱਗ ਲੱਗੀ ਹੋਈ ਆ। ਉਹਨਾਂ ਨੇ ਪਹਿਲਾਂ ਤਾਂ ਮੋਟਰਸਾਈਕਲ ਨੂੰ ਦੇਖ ਕੇ bus ਦੜਾ ਲਈ, ਸ਼ਾਇਦ ਹੋ ਸਕਦਾ ਮੇਬੀ ਕੋਈ ਲੁੱਟਣ ਖੋਹ ਦੀ, ਰਾਤ ਦਾ ਟਾਈਮ ਸੀ ਇੱਕ ਵਜੇ ਦਾ। ਤਾਂ ਫਿਰ ਟਰੱਕ ਵਾਲੇ ਨੇ ਕਿਸੇ ਨੇ ਇਹਨਾਂ ਨੂੰ ਦੱਸਿਆ ਕਿ ਤੁਹਾਡੀ bus ਨੂੰ ਪਿੱਛੋਂ ਅੱਗ ਪੈ ਗਈ ਆ। ਜਿੰਨੀ ਦੇਰ 'ਚ ਪਤਾ ਲੱਗਾ ਉਦੋਂ ਤੱਕ ਬੰਦੇ ਬਹੁਤ ਜ਼ਿਆਦਾ ਝੁਲਸ ਚੁੱਕੇ ਸੀਗੇ।
ਟੋਟਲ ਕਿੰਨੇ ਵਿਅਕਤੀ ਸਵਾਰ ਸੀ?
ਮਤਲਬ bus ਕੋਈ ਸੱਠ ਸੱਠ ਸੀਟਰ bus ਸੀਗੀ, ਬਠਿੰਡਾ ਤੋਂ ਇਹਨਾਂ ਨੇ bus ਕੀਤੀ ਸੀ ਵੋਲਵੋ ਵਾਲਿਆਂ ਦੀ, ਬਹੁਤ ਸ਼ਾਨਦਾਰ bus ਬਣੀ ਹੋਈ ਆ, ਤੇ ਟੋਟਲ ਫੁੱਲ bus ਸੀਗੀ। ਤੇ ਕੁਝ ਪੈਸੇਂਜਰ ਵਿੱਚੋਂ ਦਿੱਲੀ ਉਤਰ ਗਏ ਸੀ, ਉਹ ਉਹ ਇਹਨਾਂ ਦੇ ਰਿਲੇਟਿਵ ਸੀਗੇ ਕੋਈ, ਤੇ ਬਾਕੀ ਜਿਹੜੇ ਚਾਰ ਪੰਜ ਉਤਰੇ ਸੀ ਬਾਕੀ bus ਦੇ ਵਿੱਚ ਹੀ ਸੀਗੇ।
ਮੇਨਲੀ ਲੈ ਕੇ ਕੌਣ ਗਿਆ ਸੀ?
ਇਹ ਰਕੇਸ਼ ਸ਼ਰਮਾ ਜੀ ਹੈਗੇ ਆ, ਵਸੀਕਾ ਨਵੀਸ ਨੇ, ਸ਼ਾਲੀਮਾਰ ਨਗਰ ਰਹਿੰਦੇ ਆ, ਤੇ ਉਹ ਹਰ ਸਾਲ ਹੀ ਕੋਈ ਨਾ ਕੋਈ ਯਾਤਰਾ ਤੇ ਲੈ ਕੇ ਜਾਂਦੇ ਆ। ਉਹ ਇਸ ਸਾਲ ਵੀ ayudhya ਲੈ ਕੇ ਗਏ, ayudhya ਤੋਂ ਬਾਅਦ ਬਨਾਰਸ ਲੈ ਕੇ, ਵਾਰਾਣਸੀ, ਉਸ ਤੋਂ ਬਾਅਦ ਵਰਿੰਦਾਵਨ। ਰਾਤੀ ਮੇਰੀ ਵਰਿੰਦਾਵਨ ਇਹਨਾਂ ਨਾਲ ਗੱਲ ਹੋਈ ਆ, ਤੇ ਜਿਹੜੇ ਖੰਨਾ ਸਾਹਿਬ ਆ ਉਹ ਵੀ ਤਾਂ ਬਚੇ ਆ, ਐਮਰਜੈਂਸੀ ਡੋਰ ਜਿਹੜੀ ਆ ਨਾ ਹੁੰਦਾ ਬਣਿਆ ਆ, ਉਹਨੂੰ ਉਹਨਾਂ ਨੇ ਖੋਲ ਕੇ ਛਾਲ ਮਾਰੀ ਆ। ਉਹਨਾਂ ਵਿੱਚੋਂ ਜਿੰਨੇ ਪੈਸੇਂਜਰ ਬਚੇ ਆ ਉਹ ਬਚੇ।
ਕਿਹੜੀ ਕੰਪਨੀ ਦੀ bus?
ਸ਼ਾਇਦ ਵੋਲਵੋ ਵਾਲਿਆਂ ਦੀ ਸੀ, ਮੈਨੂੰ ਇਸ ਕੰਪਨੀ bus ਦਾ ਪੂਰਾ
ਨਾ।
ਕਿੰਨੀਆਂ ਡੈਥਾਂ ਹੋਈਆਂ?
ਹੁਣ ਤੱਕ ਜੋ ਪਤਾ ਲੱਗਾ ਆ ਨੌ ਤੋਂ ਉੱਪਰ ਡੈਥਾਂ ਹੋ ਚੁੱਕੀਆਂ। ਨੌ ਦਾ ਸਵੇਰੇ ਕੋਈ ਨੌ ਵਜੇ ਤੱਕ ਕਰੀਬ ਪਤਾ ਲੱਗ ਚੁੱਕਾ ਸੀ।
ਇਸ ਘਰ ਦੇ ਵਿੱਚੋਂ ਕਿਹੜੇ
ਇਸ ਘਰ ਦੇ ਵਿੱਚੋਂ ਅਸੀਂ ਬੈਠੇ ਆ, ਮੇਰੇ ਬਹੁਤ ਪਰਮ ਮਿੱਤਰ, ਮਤਲਬ ਭਰਾਵਾਂ ਦੇ ਸਮਾਨ ਮੇਰੇ ਰਕੇਸ਼ ਭਸੀਨ ਜੀ, ਜਿਹੜੇ ਜਨਤਾ ਬੂਟ ਹਾਊਸ ਦੇ ਮੈਨੇਜਰ ਨੇ, ਆਹ ਸਰਦਾਰ ਜੀ ਬੈਠੇ ਨੇ, ਜਨਤਾ ਹਾਊਸ ਬੂਟ ਹਾਊਸ ਦੇ ਮਾਲਕ ਨੇ ਇਹ, ਤੇ ਰਕੇਸ਼ ਭਸੀਨ ਜੀ, ਉਹਨਾਂ ਦੀ ਸ਼੍ਰੀਮਤੀ ਦੀ ਡੈਥ, ਹਾਂਜੀ, ਸੁਨੀਲਾ ਭਸੀਨ ਦੀ ਡੈਥ ਜਿਹੜੀ ਆ ਮੌਕੇ ਤੇ ਹੀ।
ਸੁਨੀਲਾ।
ਉਹਨਾਂ ਦੀ ਉਮਰ ਮੇਰੇ ਹਿਸਾਬ ਨਾਲ ਕੋਈ ਪਚਵੰਜਾ ਦੇ ਸੱਠ ਦੇ ਵਿੱਚ ਵਿੱਚ ਹੋਏ।
ਇਕੱਲੇ ਗਏ ਸੀਗੇ ਉਹ ਕਿ ਨਾਲ ਫੈਮਿਲੀ?
ਫੈਮਿਲੀ ਨਾਲ ਉਹਨਾਂ ਦਾ ਹਸਬੰਡ ਸੀਗੇ, ਰਕੇਸ਼ ਭਸੀਨ ਸੀਗੇ।
ਉਹਨਾਂ ਦੀ
ਹਾਦਸਾ ਹੋਇਆ?
ਇਹ ਨਹੂ ਆ ਰੋਹਤਕ ਦੇ ਕੋਲ, ਉੱਥੇ ਟ੍ਰੈਜਡੀ ਹੋਈ ਆ।
ਹੁਣ ਬੋਡੀ ਆ ਰਹੀ ਹੈ ਪ੍ਰਸ਼ਾਸਨ?
ਹੁਣ ਮੈਨੂੰ ਹੁਣੇ ਹੀ ਫੋਨ ਆਇਆ ਆ ਖੰਨਾ ਸਾਹਿਬ ਦਾ, ਉਹ ਉਹਨਾਂ ਦੀ ਮਿਸਿਸ ਤਾਂ ਉਹ ਠੀਕ ਨੇ। ਉਹਨਾਂ ਨੇ ਫੋਨ ਕੀਤਾ, ਗੁੜਗਾਵਾਂ ਦੇ ਡਿਪਟੀ ਕਮਿਸ਼ਨਰ ਨੇ ਬੱਸ ਦਾ ਇੰਤਜ਼ਾਮ ਕਰਤਾ। ਜਿਹੜੇ ਪੈਸੇਂਜਰ ਠੀਕ ਨੇ ਬਿਲਕੁਲ, ਉਹ ਪੈਸੇਂਜਰ ਜਿਹੜੇ ਆ ਉੱਥੋਂ ਬੱਸ ਕਰ ਦਿੱਤੀ ਆ, ਉਹ ਬੱਸ ਦੇ ਰਾਹੀਂ ਇੱਥੇ ਵਾਪਸ ਆ ਜਾਣਗੇ ਤੇ ਜਿਹੜੀਆਂ ਡੈੱਡ ਬੋਡੀ ਆ ਉਹਨਾਂ ਨੂੰ ਜਿਹੜਾ ਆ ਜੋ ਵੀ ਪੋਸਟਮਾਰਟਮ ਹੋਣ ਤੋਂ ਬਾਅਦ ਇੱਥੇ ਜਿਹੜੀਆਂ ਐਂਬੂਲੈਂਸ ਦੇ ਥਰੂ ਇੱਥੇ ਡੈੱਡ ਬੋਡੀਆਂ ਭੇਜ ਦਿੱਤੀਆਂ ਜਾਊਗੀਆਂ। ਉਹਨਾਂ ਨੇ ਸਾਰੀ ਗੱਲਬਾਤ ਹੋ ਗਈ ਆ। ਇੱਥੇ ਦੇ police ਪ੍ਰਸ਼ਾਸਨ ਨਾਲ ਵੀ ਗੱਲ ਹੋਈ ਆ, ਬਹੁਤ ਅੱਛੇ ਢੰਗ ਨਾਲ ਉਹਨਾਂ ਨੇ ਕਿਹਾ ਕਿ ਅਸੀਂ ਸਾਰਾ ਇੰਤਜ਼ਾਮ ਕਰਾ ਦੇਵਾਂਗੇ। ਬੜਾ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.